ਹੈਲੋ, Sat Shri Akal ਸਾਰਿਆਂ ਨੂੰ। ਮੇਰਾ ਨਾਮ ਸੁਰਿੰਦਰ ਕੌਰ ਹੈ, ਪਿੰਡ ਨਰੂੜ, ਤਹਿਸੀਲ ਫਗਵਾੜਾ, ਜ਼ਿਲ੍ਹਾ ਕਪੂਰਥਲਾ। ਮੇਰੇ ਹਸਬੈਂਡ ਦਾ ਨਾਮ ਸ਼ਿਵ ਕੁਮਾਰ ਹੈ, ਇਹਦੇ ਪਿਤਾ ਦਾ ਨਾਮ ਚਰਨਜੀ ਲਾਲ ਹੈ। ਮੈਂ ਨਰੂੜ ਦੇ ਰਹਿਣ ਵਾਲੀ ਹਾਂ। ਮੈਂ ਪਿਛਲੇ 25 ਸਾਲ ਤੋਂ ਵਿਦੇਸ਼ ਵਿੱਚ ਰਹਿ ਰਹੀ ਹਾਂ। ਮੈਂ ਆਪਣੀ ਫਾਦਰ ਦੇ ਵਾਸਤੇ, ਆਪਣੇ ਭਾਣਜੇ ਨੂੰ ਕੇਅਰ ਟੇਕਰ ਵਾਸਤੇ ਆਪਣੇ ਘਰ ਵਿੱਚ ਰੱਖਿਆ ਸੀ ਅਤੇ ਮੈਂ ਆਪਣੀ ਸਾਰੀ ਸਿਕਿਉਰਿਟੀ ਉਹਨਾਂ ਨੂੰ ਦੇ ਕੇ ਗਈ ਸੀ ਅਤੇ ਉਹਨਾਂ ਨੇ ਮੇਰੀ ਗੈਰ ਹਾਜ਼ਰੀ ਦੇ ਵਿੱਚ ਮੇਰੇ ਫਾਦਰ ਦੇ ਮੇਰੇ ਅਕਾਊਂਟ ਦੇ ਵਿੱਚੋਂ 30 ਲੱਖ ਰੁਪਈਆ ਚੋਰੀ ਕਰ ਲਿਆ ਆ, ਜਿਹਦੇ ਮੈਨੂੰ ਹੁਣ ਆ ਕੇ 2024 'ਚ ਪਤਾ ਲੱਗਾ ਆ। 2022 ਦੇ ਵਿੱਚ ਮੈਂ ਇਹਨੂੰ ATM ਦੇ ਕੇ ਗਈ ਹਾਂ। 2024 ਦੇ ਵਿੱਚ ਆ ਕੇ ਮੈਂ ਤੋਂ ATM ਮੰਗਿਆ ਆ ਆਪਣੇ ਜ਼ਰੂਰੀ ਕੰਮਾਂ ਵਾਸਤੇ। ਜਦੋਂ ਮੈਂ ATM ਬਾਰੇ ਪੁੱਛਿਆ ਤਾਂ ਉਹਨੇ ਕਿਹਾ ATM 'ਚੋਂ ਮੇਰੇ ਪੈਸੇ ਸਕੈਨ ਹੋ ਗਏ ਆ। ਮੈਂ ਜਾ ਕੇ ਬੈਂਕ ਦੇ ਵਿੱਚ ਪਤਾ ਕੀਤਾ, ਬੈਂਕ ਵਾਲਿਆਂ ਨੇ ਕਿ ਕੋਈ ਸਕੈਨ ਨਹੀਂ ਹੋਏ ਹੈਗੇ, ਇਹ ਸਾਰੇ ਪੈਸੇ ਜਿਹੜੇ ਆ ਬਾਈ ਹੈਂਡ ਇਹਨੇ ਕੈਸ਼ ਕਰਾਏ ਆ। ਅਤੇ ਮੇਰੇ ਘਰ ਦੇ ਵਿੱਚੋਂ ਵੀ 6,500 ਐਰੋ ਅਤੇ ਕੁਛ ਜੁਐਲਰੀ ਚੁੱਕ ਕੇ ਲੈ ਗਿਆ ਆ। ਅਤੇ ਹੁਣ ਇਹਦੇ ਭੈਣ ਅਤੇ ਭਰਾ ਮੈਨੂੰ ਹੈ ਨਾ ਫੋਨ 'ਤੇ ਫੇਕ ਆਈਡੀਆਂ ਬਣਾ ਕੇ ਮੇਰੇ ਬੱਚਿਆਂ ਨੂੰ ਬੈਲਜੀਅਮ ਦੇ ਵਿੱਚ ਮਾਰਨ ਦੀਆਂ ਧਮਕੀਆਂ ਦਿੰਦੇ ਆ। ਅਤੇ ਮੈਂ ਇੱਥੇ ਪ੍ਰਸ਼ਾਸਨ ਅੱਗੇ ਵੀ ਮੰਗ ਕੀਤੀ ਆ। ਮੈਂ ਕਪੂਰਥਲੇ, ਅਤੇ ਇਹ ਮੇਰੇ ਡਾਕੂਮੈਂਟ ਆ, ਮੈਂ ਕਪੂਰਥਲੇ ਉਹਨਾਂ ਦੇ ਕੋਲ FIR ਦਰਜ ਕਰਾਈ ਆ, ਉਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਅਤੇ ਇਹ
ਮੈਡਮ ਜੀ, ਪਹਿਲਾਂ ਮੈਂ ਤੁਹਾਡੀ ਗੱਲ ਰੋਕ ਰਿਹਾ ਜੀ। ਆਪਣੇ ਭਾਣਜੇ ਦਾ ਪੂਰਾ ਨਾਮ ਤੇ ਐਡਰੈਸ ਦੱਸਿਓ ਜੀ।
ਮੇਰੇ ਭਾਣਜੇ ਦਾ ਨਾਂ ਜੋਬਨ ਰਾਜ ਆ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ। ਉਹ ਮਹਿਰੋਵਾਲ ਦੇ ਰਹਿਣ ਵਾਲਾ ਆ।
ਠੀਕ ਹੈ।
ਉਹਦੇ ਪਿਤਾ ਦਾ ਨਾਂ ਹਰਭਜਨ ਸਿੰਘ ਆ।
ਠੀਕ ਹੈ। ਇਹ ਜਿਹੜੀ ਤੁਸੀਂ ਦੱਸਦੇ ਹੋ ਪੈਸੇ ਦੀ ਚੋਰੀ ਹੋਈ ਆ, ਇਹ ਇੱਕੋ ਸਾਲ ਹੋਈ ਹੈ ਜਾਂ ਹੌਲੀ ਹੌਲੀ ਕਰਕੇ ਚੋਰੀ ਕੀਤੀ ਗਈ?
ਜੀ। ਨਹੀਂ, ਹੌਲੀ ਹੌਲੀ ਕਰਕੇ 2022 ਦਾ ਲੱਗਾ ਆ ਇਹ ਕੱਢਣ।
ਮੈਮ, ਜਿੱਦਾਂ ਉਹਨੇ ਕਿਹਾ ਜੀ ਕਿ ਸਕੈਮ ਹੋ ਗਿਆ, ਕੀ ਤੁਹਾਨੂੰ ਉਹਨੇ ਬਾਹਰ ਵੀ ਇਨਫੋਰਮੇਸ਼ਨ ਦਿੱਤੀ ਸੀ ਇਸ ਗੱਲ ਦੀ? ਜਦੋਂ ਤੁਸੀਂ ਇੱਥੇ ਆ ਕੇ ਜਾਂਚ ਪੜਤਾਲ ਕੀਤੀ ਤਾਂ ਉਸਨੇ ਇਹ ਗੱਲ ਮੰਨੀ?
ਕੋਈ ਜਦੋਂ ਮੈਨੂੰ ਜ਼ਰੂਰਤ ਪਈ ਪੈਸਿਆਂ ਦੀ, ਮੈਂ 10 ਤੋਂ 12 ਵਾਰੀ ਉਹਨੂੰ ਕਿਹਾ ਮੈਨੂੰ ATM ਲਿਆ ਕੇ ਦੇ। ਮੈਂ ਸਾਰੇ ਲੋਕ ਇੱਥੇ ਮੈਨੂੰ ਕਹਿੰਦੇ ਆ ਪੇਟੀਐਮ ਤੁਸੀਂ ਚੂਜ਼ ਕਰਦੇ। ਮੈਂ ਕਿਹਾ ਮੈਂ ਇਸਤੇਮਾਲ ਨਹੀਂ ਕਰਦੀ, ਮੈਨੂੰ ਨਹੀਂ ਪਤਾ ਹੈਗਾ। ਮੈਂ ਉਹਨੂੰ ਕਿਹਾ ਮੈਨੂੰ ਦੇਈਂ ਕਾਰਡ, ਮੈਂ ਵੀ ਇਸਤੇਮਾਲ ਕਰਾਂ। ਮੈਂ ਆਪਣੀ ਰਜਿਸਟਰੀ ਕਰਾਉਣੀ ਸੀ ਜਦੋਂ ਉਹਨਾਂ ਨੂੰ ਮੈਂ ਪੈਸੇ ਪੇਮੈਂਟ ਕਰਨੇ 3.5 ਲੱਖ, ਅਤੇ ਇਹਨੇ ਕਿਹਾ ਮਾਸੀ, ਇਹਨੇ ਨਾਟਕ ਕੀਤਾ ਬੇਹੋਸ਼ ਹੋਣੇ ਦਾ। ਮੈਂ ਇਹਨੂੰ ਪਾਂਸਟੇ ਲੈ ਕੇ ਗਈ ਹਾਂ ਹੋਸਪਿਟਲ, ਉੱਥੋਂ ਇਹਨੂੰ ਜਵਾਬ ਦਿੱਤਾ। ਮੈਂ ਸ਼ਹਿਰ ਲੈ ਗਈ, ਸ਼ਹਿਰ ਵਾਲਿਆਂ ਨੇ ਕਿਹਾ ਇਹ ਨਾਟਕ ਕਰਦਾ ਆ। ਉੱਥੋਂ ਮੈਂ ਇਹਨੂੰ ਡਿਸਚਾਰਜ ਕਰਕੇ ਘਰ ਲਿਆਈ ਹਾਂ। ਘਰ ਲਿਆ ਕੇ ਇਹਨੇ ਮੈਨੂੰ ਇਹ ਗੱਲ ਕਹੀ ਆ ਕਿ ਮਾਸੀ, ਤੁਹਾਡੇ ਪੈਸੇ ਸਾਰੇ ਸਕੈਨ ਹੋ ਗਏ ਆ। ਮੈਂ ਕਿਹਾ ਇੱਦਾਂ ਕਿੱਦਾਂ ਹੋ ਸਕਦੀ? ਤੈਨੂੰ ਮੈਂ ਮਨ੍ਹਾ ਕੀਤਾ ਸੀਗਾ ਕਿ ਤੂੰ ਮੇਰੇ ATM ਨੂੰ ਹੱਥ ਨਹੀਂ ਲਾਉਣਾ ਹੈਗਾ, ਸਿਰਫ ਮੈਂ ਐਮਰਜੈਂਸੀ ਵਾਸਤੇ ਕਿਤੇ ਰੱਖੇ ਸੀ, ਤੂੰ ਮੇਰੇ ATM ਨੂੰ ਹੱਥ ਲਾਇਆ ਤਾਂ ਕਿਉਂ ਲਾਇਆ? ਅਤੇ ਉੱਥੋਂ ਇਹ ਬੋਲਿਆ ਨਹੀਂ। ਮੈਂ ਇਹਨੂੰ ਚੁੱਕ ਕੇ ਬੈਂਕ ਲੈ ਗਈ ਹਾਂ। ਬੈਂਕ ਜਾ ਕੇ ਫਿਰ ਇਹ ਬੋਲ ਪਿਆ, ਕਹਿੰਦਾ ਮੈਂ ਗਲਤ ਕੰਮਾਂ 'ਚ ਪੈ ਗਿਆ, ਮੈਂ ਕੁੜੀਆਂ ਦੇ ਚੱਕਰਾਂ 'ਚ ਪੈ ਗਿਆ। ਉਹ ਤੋਂ ਬਾਅਦ ਵਿੱਚ ਫਿਰ ਮੈਂ ਇਹਨੂੰ ਪੁਲਿਸ ਥਾਣੇ ਲੈ ਗਈ ਹਾਂ। ਪੁਲਿਸ ਥਾਣੇ ਇਹਦੀ ਛੋਟੀ ਜਿਹੀ ਕੰਪਲੇਨ ਲਿਖਾਈ, ਮੈਂ ਕਿਹਾ ਘਰੇਲੂ ਮਾਮਲਾ ਆ। ਉੱਥੋਂ ਮੈਂ ਹਾਲੇ ਘਰ ਵੀ ਨਹੀਂ ਪਹੁੰਚੀ ਅਤੇ ਪੁਲਿਸ ਵਾਲਿਆਂ ਨੇ ਇਹਨੂੰ ਛੱਡ ਵੀ ਦਿੱਤਾ ਮਗਰੋਂ। ਉਸ ਤੋਂ ਬਾਅਦ ਮੈਂ ਫਗਵਾੜੇ ਗਈ ਆ SP ਦੇ ਦਫ਼ਤਰ, ਉੱਥੇ ਜਾ ਕੇ ਇਹਦੀ ਕੰਪਲੇਨ ਕਰਾਈ ਆ। ਉਹ ਜਿਹੜੀ ਕੰਪਲੇਨ ਆ ਉਹ 3 ਤਰੀਕ ਦੀ ਮਾਰਕ ਹੋ ਕੇ ਰਾਵਲਪਿੰਡੀ ਆਈ ਆ। ਰਾਵਲਪਿੰਡੀ ਵਾਲਿਆਂ ਨੇ ਮਾਰਕ ਕੀਤੀ ਆ ਪਾਂਸਟੇ। ਪਾਂਸਟੇ ਵਾਲਿਆਂ ਨੂੰ ਪਤਾ ਕਰਨ ਗਈ ਆ ਅਤੇ ਉਹਨਾਂ ਨੇ ਕਿਹਾ ਆ ਸਾਡੇ ਕੋਲ ਤੁਹਾਡੀ ਕੋਈ ਕੰਪਲੇਨ ਹੀ ਹੈ ਨਹੀਂ। ਉਹ ਮੁੜ ਕੇ ਫਿਰ ਮੈਂ ਰਾਵਲਪਿੰਡੀ ਗਈ ਹਾਂ। ਰਾਵਲਪਿੰਡੀ ਵਾਲਿਆਂ ਨੇ ਕਿਹਾ ਨਹੀਂ, ਉੱਥੇ ਸਟਾਫ ਹੈ ਨਹੀਂ। ਉਹ ਜਦੋਂ ਸਟਾਫ ਆਇਆ, ਸਟਾਫ ਨਾਲ ਮੈਂ ਗੱਲ ਫੇਰ ਕੀਤੀ ਹੈ, ਸਟਾਫ ਵਾਲੇ ਕਹਿੰਦੇ ਸਾਡੇ ਕੋਲ ਇੰਨੇ ਮੁਲਾਜ਼ਮ ਹੈ ਨਹੀਂ ਉਹ।
ਅਤੇ ਮੈਨੂੰ ਸਮਝ ਨਹੀਂ ਆਉਂਦੀ। ਫਿਰ ਮੈਂ SHO ਸਾਹਿਬ ਨਾਲ ਇੱਥੇ ਰਾਵਲਪਿੰਡੀ ਮਿਲੀ, ਉਹਨਾਂ ਨੇ ਕਿਹਾ ਪਰਸੋਂ ਨੂੰ ਮੇਰੇ ਕੋਲ ਆ ਜਾਈ। ਮੈਂ ਪਰਸੋਂ ਨੂੰ ਗਈ ਹਾਂ ਅਤੇ ਕਹਿੰਦੇ ਸਾਹਿਬ ਖਾਣਾ ਖਾਂਦੇ ਆ। ਜਦੋਂ ਮੈਂ ਖਾਣਾ ਖਾਂਦੇ ਗਈ ਹਾਂ, ਉਸ ਤੋਂ ਬਾਅਦ ਮੈਂ ਕਿਹਾ ਵੀ ਆ ਜਾਂਦੇ ਆ, ਕਹਿੰਦੇ ਤੁਸੀਂ ਵੇਟ ਕਰੋ। ਜਦੋਂ ਮੈਂ ਵੇਟ ਕਰਨ ਲੱਗੀ ਹਾਂ ਅਤੇ ਉਹ ਤੋਂ ਬਾਅਦ ਵਿੱਚ ਕੋਈ ਮੁਨਸ਼ੀ ਆ ਗਿਆ, ਉਹਨੇ ਕਿਹਾ ਸਾਹਿਬ ਚੰਡੀਗੜ੍ਹ ਚਲੇ ਗਏ ਆ। ਅਤੇ ਹੁਣ ਮੈਂ NRI ਦਫ਼ਤਰ ਵੀ ਉਹਨਾਂ ਨੂੰ ਦਿੱਤੀ, ਉਹਨਾਂ ਦਾ ਮੈਨੂੰ ਈਮੇਲ ਵੀ ਆ ਗਿਆ ਆ। ਇਹ ਕੁੜੀ ਦੀਆਂ ਤਸਵੀਰਾਂ ਜਿਹਦੇ ਨਾਲ ਇਹ ਪਿਛਲੇ 7 ਸਾਲਾਂ 'ਚੋਂ ਰਿਲੇਸ਼ਨ 'ਚ ਸੀਗਾ। ਇਹਦਾ ਦਾ ਬ੍ਰਦਰ ਵੀ ਸਾਡੇ ਘਰ ਆਉਂਦਾ ਸੀ, ਇਹਦੀ ਮਾਤਾ ਵੀ ਸਾਡੇ ਘਰ ਆਉਂਦੀ ਸੀਗੀ ਅਤੇ ਇਹ ਕੋਰਟ ਮੈਰਿਜ ਕਰਾਉਣੇ ਦੇ ਦੂਸਰੇ ਸੀ। ਆਹ ਜਿਹੜੀਆਂ ਦੋ ਆ ਮੇਰੇ ਕੋਲ ਰਿਪੋਰਟਾਂ, ਇਸ ਫੇਕ ID ਤੋਂ ਮੇਰੇ ਬੱਚਿਆਂ ਨੂੰ ਪਿੱਛੇ ਪਰੇਸ਼ਾਨ ਕੀਤਾ ਜਾਂਦਾ ਕਿ ਆਪਣੀ ਮਾਂ ਨੂੰ ਇੱਥੋਂ ਆ ਕੇ ਲੈ ਜਾਓ, ਨਹੀਂ ਤਾਂ ਇਹਦਾ ਅਸੀਂ ਬੁਰਾ ਹਾਲ ਕਰਾਂਗੇ। ਇਹ ਨੋਰਮਲੀ ਅਸੀਂ ਇਹਨੂੰ ਪਛਾਣਦੇ ਹਾਂ, ਇਹ ਮੁੰਡਾ ਕੌਣ ਆ। ਇਹ ਜਿਹੜਾ ਆ ਮੇਰਾ bhanja, ਉਹਦੇ ਚਾਚੇ ਦਾ ਹੀ ਮੁੰਡਾ ਆ। ਇਹ ਉਹਦੀਆਂ ਭੈਣਾਂ ਨੇ ਫੇਕ ਆਈਡੀਆਂ ਬਣਾ ਕੇ ਉੱਥੋਂ ਮੇਰੇ ਬੱਚਿਆਂ ਨੂੰ ਨਾ ਬੈਲਜੀਅਮ ਦੇ ਵਿੱਚ ਧਮਕੀਆਂ ਦਿੱਤੀਆਂ ਆ। ਅਤੇ ਉਸ ਤੋਂ ਬਾਅਦ 2-3 ਮਿੰਟ ਬਾਅਦ ਹੀ ਮੇਰੇ ਬੱਚਿਆਂ ਨੇ ਇਹ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਦਿੱਤੇ ਉਹਨਾਂ ਨੇ। ਉਸ ਤੋਂ ਬਾਅਦ ਹੈ ਨਾ ਇਹ ਜਿਹੜੀ ID ਆ, ਇਹ ਡਿਲੀਟ ਕਰ ਦਿੱਤੀ ਆ।
ਇਹ ਫੇਸਬੁੱਕ ਤੇ ਆਈਡੀ ਸੀ ਕਿ ਇੰਸਟਾਗ੍ਰਾਮ ਤੇ ਸੀ?
ਇੰਸਟਾਗ੍ਰਾਮ ਤੋਂ।
ਠੀਕ ਹੈ।
ਇਹ ਜਿਹੜਾ ਜੋਬਨ ਆ, ਤੁਹਾਡੇ ਕੋਲ ਰਹਿ ਰਿਹਾ ਆ ਤੇ ਪਿੱਛੇ ਤੁਹਾਡੇ ਫਾਦਰ ਸਾਹਿਬ ਨਾਲ ਜਾਂ ਤੁਹਾਡੇ ਉਹ ਦੋ ਬੱਚਿਆਂ ਦੇ ਨਾਲ ਵੀ ਕੋਈ ਇਹਨੇ ਮਿਸਹੈਪਨਿੰਗ ਕੀਤੀ ਹੋਵੇ ਜਾਂ ਇਦਾਂ ਦੀ ਕੋਈ ਗੱਲ?
ਤੇ ਇਹਦੇ ਵਿੱਚ
ਬਹੁਤ ਜ਼ਿਆਦਾ ਕੀਤੀ ਆ। ਮੇਰੇ ਫਾਦਰ ਦਾ ਹੁਣ ਠੀਕ ਆ, ਜਾਣੀ ਇਹ ਤਾਂ ਸਹੀ ਇੱਕ ਕਿਸਮ ਦੇ ਨਾ ਐਡਮਿਟ ਹੀ ਹੋਣੇ ਵਾਲੇ ਸੀਗੇ। ਮੈਂ ਆਪਣੀ ਇਹਨਾਂ ਦੀ ਕੇਅਰ ਕੀਤੀ 2 ਮਹੀਨੇ। ਮੇਰੇ ਹਸਬੈਂਡ ਨੇ ਕਿਹਾ, ਸੁਰਿੰਦਰ, ਤੂੰ ਹੁਣ ਇੱਥੇ ਰਹਿ, ਇਹਨਾਂ ਦੀ 2-3 ਮਹੀਨੇ ਨੂੰ ਸਵੇਰੇ ਉੱਠ ਕੇ ਨਾਸ਼ਤਾ ਵਗੈਰਾ ਟਾਈਮ ਨਾਲ ਦੇ ਤਾਂ ਕਿ ਇਹ ਠੀਕ ਹੋਣ। ਇਹਨਾਂ ਨੇ ਮੈਨੂੰ ਇੱਕੋ ਗੱਲ ਕਹੀ, ਪੁੱਤਰ, ਮੈਨੂੰ ਟਾਈਮ ਨਾਲ ਰੋਟੀ ਚਾਹੀਦੀ ਆ। ਵੀ ਮੈਨੂੰ ਰੋਟੀ ਨਹੀਂ ਸੀ ਉਹ ਦਿੰਦਾ, ਸਿਰਫ ਮੈਨੂੰ ਕੁੱਤਿਆਂ ਵਾਂਗੂ ਬ੍ਰੈਡ ਪਾ ਕੇ ਜਾਂਦਾ ਸੀ। ਮੇਰੀ ਬ੍ਰੈਡ ਨਾਲ ਭੁੱਖ ਨਹੀਂ ਮਰਦੀ ਹੈਗੀ, ਮੈਨੂੰ ਰੋਟੀ ਚਾਹੀਦੀ, ਮੈਨੂੰ ਬ੍ਰੈਡ ਨਹੀਂ ਚਾਹੀਦੇ ਹੈਗੇ। ਇਹ ਕੁੱਤਿਆਂ ਵਾਂਗੂ, ਪਾਪਾ ਇੱਥੇ ਆਹ ਬ੍ਰੈਡ ਪਏ, ਇੱਥੇ ਦਹੀਂ ਪਈ ਆ, ਬ੍ਰੈਡ ਤਾਂ ਦਹੀਂ ਲਾ ਕੇ ਖਾ ਲਈ। ਕੋਈ ਸਿਆਣੇ ਬੰਦੇ ਦਾ ਬ੍ਰੈਡ ਅਤੇ ਦਹੀਂ ਨਾਲ ਢਿੱਡ ਭਰਦਾ ਆ? ਅਤੇ 2:30-3 ਵਜੇ ਨਹੀਂ ਸੀ ਉੱਧਰੋਂ, 2:30-3 ਵਜੇ ਇਹਨਾਂ ਨੂੰ ਬ੍ਰੈਡ ਮਿਲਦੇ ਸੀ, ਉੱਤੋਂ ਰਾਤ ਨੂੰ 11 ਵਜੇ ਉਹ ਕੁੜੀ ਦੇ ਕੋਲ ਹੀ ਆਉਂਦਾ ਸੀਗਾ। ਉਹਨਾਂ ਦੇ ਘਰ ਇਹ ਕੀ ਕਰਦਾ ਸੀ ਜਾਂ ਬੈਠਾ ਰਹਿੰਦਾ ਸੀ, ਗੱਪ ਸ਼ੱਪ ਲੜਾਉਂਦਾ ਸੀ, ਮੈਨੂੰ ਨਹੀਂ ਪਤਾ।
ਮੈਂ ਟੋਟਲ ਕਿੰਨੇ ਕੁ ਲੱਖ ਦੀ ਘਟਨਾ ਜਿਹੜੀ ਹੋਈ?
ਮੇਰੇ ਨਾਲ 30 ਲੱਖ ਦੀ ਹੇਰਾਫੇਰੀ ਹੋਈ ਆ। ਘਰੋਂ ਵੀ 6,500 ਐਰੋ ਚੁੱਕ ਕੇ ਲੈ ਕੇ ਗਿਆ ਆ। ਅਸੀਂ ਕਿਉਂਕਿ ਜਿਹੜਾ ਕੈਸ਼ ਕਰਾਉਂਦੇ ਸੀ, ਸਾਡੇ ਕੋਲ ਹੀ ਆ ਇੱਕ ਪਰਚੂਨ ਦੀ ਦੁਕਾਨ ਆ, ਉੱਥੇ ATM ਚੱਲਦਾ ਸੀ, ਉੱਥੇ ਸਾਰਾ ਕੰਮ ਹੀ ਉੱਥੋਂ ਕਰਾਉਂਦੇ ਆ। ਇਹ ਕਹਿੰਦਾ, ਮਾਸੀ, ਇੱਥੇ 91 ਰੁਪਏ ਰੇਟ ਆ, ਮਾਸੀ, ਇੱਥੇ ਰੇਟ ਚੰਗਾ ਮਿਲਦਾ ਆ, ਵੀ ਅਸੀਂ ਤੜਾ ਲਈਏ। ਮੈਂ ਕਿਹਾ ਹਾਲੇ ਰਹਿਣ ਦੇ, ਜਦੋਂ ਰੇਟ ਸਹੀ ਹੋਊਗਾ ਤੜਾ ਲਾਂਗੇ। ਅਤੇ ਮੈਨੂੰ ਕਹਿੰਦਾ, ਤੁਸੀਂ ਮੈਨੂੰ ਦੇ ਦਿਓ। ਮੈਂ ਕਿਹਾ ਨਹੀਂ, ਰਹਿਣ ਦੇ। ਕਹਿੰਦਾ, ਮਾਸੀ, ਮੈਂ ਲੈ ਜਾਂਦਾ, ਜੇ ਨਾ ਹੋਏ ਤਾਂ ਮੈਂ ਤੁਹਾਨੂੰ ਵਾਪਸ ਕਰ ਦਾਂਗਾ। ਅਤੇ ਜਦੋਂ ਅਸੀਂ ਇੱਥੇ ਪਤਾ ਕੀਤਾ, ਜਲੰਧਰ ਪਤਾ ਕੀਤਾ, ਉਹਨਾਂ ਨੇ ਕਿਹਾ 94 ਰੁਪਏ ਰੇਟ ਆ। ਮੈਂ ਕਿਹਾ ਵੀ ਮੇਰੇ ਪੈਸੇ ਦੇ ਦੇ। ਕਹਿੰਦਾ, ਮਾਸੀ, ਮੇਰੇ ਤੋਂ ਉਹ ਵੀ ਨਹੀਂ ਹੈਗੇ।
ਮੈਂ ਪੁਲਿਸ ਪ੍ਰਸ਼ਾਸਨ ਜਿਹੜੀ ਢਿੱਲੀ ਜਿਹੜੀ ਇਹ ਕਾਰਗੁਜ਼ਾਰੀ ਕਰ ਰਹੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪੁਲਿਸ ਪ੍ਰਸ਼ਾਸਨ ਤਾਂ ਕੁਛ ਨਹੀਂ ਕੀਤਾ, ਮੈਂ ਤਾਂ ਕਹੂੰਗੀ ਜ਼ੀਰੋ ਆ ਇੱਥੇ ਦੀ ਪੁਲਿਸ ਪ੍ਰਸ਼ਾਸਨ, ਜ਼ੀਰੋ ਆ, ਜ਼ੀਰੋ ਆ। ਕਿਉਂਕਿ ਉਹਨਾਂ ਨੇ ਬਹਿ ਕੇ ਵੀ ਚਲੋ ਕੁਛ ਵੀ ਹੋਇਆ ਜਾਂ ਗਲਤੀ, ਉਹ ਮੇਰੇ 'ਚ ਗਲਤੀਆਂ ਕੱਢਦੇ ਆ।
ਇਹ ਮੈਡਮ ਜੀ,
ਦੱਸੋ ਮੇਰੀ ਕੀ ਗਲਤੀ ਹੈ? ਹਰ ਬੰਦਾ ਹੀ ਕਿਸੇ ਨਾ ਕਿਸੇ ਨੂੰ ਤਾਂ ਆਪਣੇ ਮਾਂ ਪਿਓ ਦੀ ਸਿਕਿਉਰਿਟੀ ਦੇ ਕੇ ਜਾਂਦਾ ਆ ਨਾ, ਰਿਸਪੋਂਸੀਬਿਲਟੀ ਦੇ ਕੇ ਜਾਂਦਾ। ਮੇਰੇ ਮਾਂ, ਮੇਰਾ ਪਿਓ ਅੰਨਾ ਸੀਗਾ, ਮੈਂ ਇਹਦੇ ਲੈਂਜ ਵੀ ਪਵਾਏ ਆ ਇਸ ਵੇਲੇ, ਠੀਕ ਆ। ਇਹਨਾਂ ਦੀ ਕੇਅਰ ਟੇਕਰ ਵਾਸਤੇ ਕੋਈ ਤਾਂ ਇਨਸਾਨ ਚਾਹੀਦਾ ਸੀ। ਜੇ ਮੈਂ ਉਹਨਾਂ ਨੂੰ ਮੁਫਤ ਕੋਈ ਵੀ ਨਹੀਂ ਕਿਸੇ ਦਾ ਕਰਦਾ ਹੈਗਾ। ਮੈਂ ਮਹੀਨੇ ਬਾਅਦ ਇਹਨੂੰ 50,000 ਰੁਪਈਆ ਨੈੱਟ ਪਾਉਂਦੀ ਰਹੀ ਹਾਂ, ਮੇਰੇ ਕੋਲ ਉਹਦੇ ਪ੍ਰੂਫ ਵੀ ਪਏ ਆ ਇਸ ਵੇਲੇ।
ਖਰਚੇ ਵਾਸਤੇ ਮੈਂ ਜੁਦੇ ਪਾਉਂਦੀ ਸੀ, ਇਹਨੂੰ ਮੇਰੇ ਅਕਾਊਂਟ ਨੂੰ ਹੱਥ ਲਾਉਣੇ ਦੀ ਜ਼ਰੂਰਤ ਨਹੀਂ ਸੀਗੀ। ਅਤੇ ਮੇਰੇ ਪਿਓ ਦੇ ਅਕਾਊਂਟ ਦੇ ਵਿੱਚੋਂ, ਮੇਰੇ ਫਾਦਰ ਸਾਹਿਬ ਦੇ ਅਕਾਊਂਟ ਦੇ ਵਿੱਚੋਂ 4.5 ਲੱਖ, ਜਿਹੜਾ ਕਿ ਮੇਰੇ ਫਾਦਰ ਨੂੰ ਨਹੀਂ ਪਤਾ ਕਿ ਮੈਂ ਇਹਦੇ ਅਕਾਊਂਟ 4.5 ਲੱਖ ਰੁਪਈਆ ਪਾਇਆ ਆ। ਇੱਕ ਦਿਨ ਜਾ ਕੇ ਭਾਅ ਜੀ ਇਹ ਬੈਂਕ ਦੇ ਵਿੱਚ ਕਮਿਟਮੈਂਟ ਕਰਿਆ ਕਿ ਮੇਰੇ ਨਾਨੇ ਦੇ ਨਾਲ ਮੇਰਾ ਅਕਾਊਂਟ ਜਿਹੜਾ ਜੁਆਇੰਟ ਹੋ ਸਕਦਾ ਆ। ਉਹਨਾਂ ਨੇ ਕਿਹਾ ਹੋ ਸਕਦਾ ਆ। ਨਾਨਾ ਜੀ ਇਹਨਾਂ ਨੂੰ ਨਾਲ ਜਦੋਂ ਪਾਪਾ ਜੀ ਨੂੰ ਦੂਏ ਦਿਨ ਲੈ ਕੇ ਚਲੇ ਗਿਆ, ਜਾ ਕੇ ਇਹਨੇ ਫਾਰਮ ਲਿਆ, ਪਾਪਾ ਜੀ ਤੋਂ ਸਾਈਨ ਕਰਾ ਲਏ। ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੇ ਕਿਹਾ ਖਰੇ ਪੈਸਿਆਂ ਪੂਸਿਆਂ ਦਾ ਕੋਈ ਦੇਣ ਲੈਣ, ਮੈਂ ਪੈਸੇ ਭੇਜੇ ਆ। ਇਹਨਾਂ ਨੇ ਸਾਈਨ ਕਰ ਦਿੱਤੇ। ਇਹਨਾਂ ਨੂੰ ਇਹ ਨਹੀਂ ਪਤਾ ਕਿ ਇਹਨਾਂ ਦਾ ATM ਵੀ ਬਣ ਗਿਆ ਆ, ਇਹਨਾਂ ਦੇ ਅਕਾਊਂਟ 'ਚ 4.5 ਲੱਖ ਰੁਪਈਆ ਵੀ ਆ। ATM ਵੀ ਉਹਨੇ ਬਣਵਾ ਲਿਆ, ਉਹ 'ਚੋਂ ਪੈਸੇ ਵੀ ਕਢਾ ਲਏ ਅਤੇ ਇਹਨਾਂ ਨੂੰ ਹਾਲੇ ਤੱਕ ਖਬਰ ਨਹੀਂ ਕਿ ਮੇਰੇ ਅਕਾਊਂਟ 'ਚੋਂ ਪੈਸੇ ਵੀ ਚੋਰੀ ਹੋਏ ਆ। ਮੈਂ ਆਈ ਹਾਂ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੇ ਸਕੈਨ ਹੋ ਗਿਆ ਤੁਸੀਂ ਮੈਨੂੰ ਪਾਪਾ ਜੀ ਵਾਲਾ ਅਕਾਊਂਟ ਦੇ ਦਿਓ। 2,91,000 ਰੁਪਈਆ ਮੈਂ ਪੇਮੈਂਟ ਕਰਨੀ ਸੀ। ਮੈਂ ਕਿਹਾ 4.5 ਲੱਖ ਪਾਪੇ ਦੇ ਅਕਾਊਂਟ 'ਚ ਹੈਗਾ ਆ, ਮੈਨੂੰ ਚਲੋ ਜੇ ਮੇਰੇ 'ਚੋਂ ਸਕੈਨ ਹੋ ਗਿਆ, ਮੈਨੂੰ ਪਾਪਾ ਜੀ ਵਾਲਾ ਅਕਾਊਂਟ ਦੇ ਦਿਓ। ਜਦੋਂ ਮੈਂ ਅਕਾਊਂਟ ਮੰਗਿਆ, ਕਹਿੰਦਾ ਪਾਪਾ ਜੀ ਦੇ ਅਕਾਊਂਟ 'ਚ ਵੀ ਨਹੀਂ ਹੈਗਾ। ਮੈਂ ਉੱਥੋਂ ਹੀ ਚੱਕਿਆ, ਚੱਕ ਕੇ ਇਹਨੂੰ ਬੈਂਕ 'ਚ ਲੈ ਗਈ ਹਾਂ, ਬੈਂਕ 'ਚੋਂ ਸਟੇਟਮੈਂਟਾਂ ਕਢਾਈਆਂ। ਉਹਨੂੰ ਇਹ ਨਹੀਂ ਸੀ, ਇੱਕੋ ਹੀ ਗੱਲ ਦੀ ਉਹ ਤੋਂ ਚੂਕ ਹੋ ਗਈ ਕਿ ਸਟੇਟਮੈਂਟਾਂ ਵੀ ਨਿਕਲਦੀਆਂ ਆ ਇੱਥੋਂ। ਜੇ ਤਾਂ ਸਟੇਟਮੈਂਟਾਂ ਨਾ ਨਿਕਲਦੀਆਂ ਹੁੰਦੀਆਂ ਫੇਰ ਨਹੀਂ ਸੀ ਮੇਰੇ ਕੋਲ ਕੋਈ ਪ੍ਰੂਫ। ਉਹਨੂੰ ਇਹ ਨਹੀਂ ਸੀ ਪਤਾ ਵੀ ਸਟੇਟਮੈਂਟਾਂ ਨਿਕਲ ਆਉਂਦੀਆਂ, ਪੈਸੇ ਕਢਾਉਣ ਦੀਆਂ। ਲਗਾਤਾਰ ਇਹਨੇ ਕੰਟੀਨਿਊ ਹੈ ਨਾ ਪੈਸੇ ਜਿਹੜੇ ਆ ਕਢਾਏ ਆ, ਲੱਖ 1.5 ਲੱਖ ਜਾਣੀ ਕਿ ਕਢਾਇਆ ਆਰਾਮ ਨਾਲ। ਹੁਣ ਮੈਨੂੰ ਕਹਿੰਦੇ ਆ ਕਿ ਤੂੰ ਧਾਰਮਿਕ ਜਗ੍ਹਾ 'ਤੇ ਵੀ ਪੈਸੇ ਦਿੰਦੀ ਸੀ। ਜਿਹੜੇ ਮੈਂ ਧਾਰਮਿਕ ਜਗ੍ਹਾ 'ਤੇ ਵੀਰ ਜੀ ਪੈਸੇ ਦਿੰਦੀ ਸੀ ਉਹਨੂੰ, ਉਹ ਮੈਂ ਪਹਿਲਾਂ ਇੱਕ ਮਹੀਨਾ ਕਰਦੀ ਸੀਗੀ ਕਿ ਇਸ ਮਹੀਨੇ ਗੁਰਪੁਰਬ ਆ, ਇਸ ਮਹੀਨੇ ਪ੍ਰਭਾਤ ਫੇਰੀਆਂ ਲੱਗਣੀਆਂ, ਮੈਂ ਤੈਨੂੰ ਇੰਨੀ ਤਰੀਕ ਨੂੰ ਪੈਸੇ ਪਾਉਂਗੀ। ਉਹ ਮੈਂ ਇਹਨੂੰ ਬਾਈ ਹੈਂਡ ਫਰੀਆ ਵਿੱਚ ਪੈਸੇ ਪਾਉਂਦੀ ਸੀਗੀ ਕਿ ਇਹਦੀਆਂ ਪ੍ਰਭਾਤ ਫੇਰੀਆਂ 'ਤੇ ਚਾਹ ਪਿਲਾ ਦਿਓ, ਇਹ ਗੁਰੂ ਘਰ ਦੇ ਦਿਓ, ਇੱਦਾਂ। ਅਕਾਊਂਟ 'ਚੋਂ ਕਢਾਉਣੇ ਦੀ ਉਹਨੂੰ ਮੈਂ ਦੋਨਾਂ 'ਚੋਂ ਪਰਮਿਸ਼ਨ ਨਹੀਂ ਸੀ ਦਿੱਤੀ। ਮੈਂ ਉਹਨੂੰ ਕੈਸ਼ ਪੈਸੇ ਪਾਉਂਦੀ ਸੀਗੀ।
ਤੇ ਕੋਈ ਮੈਡਮ ਸੋਨਾ ਵਗੈਰਾ ਦਾ ਕੋਈ
ਸੋਨਾ ਵੀ ਘਰ ਹੀ ਪਿਆ ਸੀਗਾ, ਘਰ ਹੀ ਪਿਆ ਸੀਗਾ।
ਉਹ ਵੀ ਲੈ ਗਏ?
ਉਹ ਵੀ ਲੈ ਗਿਆ, ਕਿਉਂਕਿ ਰਾਤ ਨੂੰ ਉਹ ਪਾ ਕੇ ਸੌਣਾ, ਗਰਮੀ ਲੱਗਦੀ ਆ।
ਮੈਂ ਵੀ ਇੱਕ ਕਿਸਮ ਦੀ ਇਹ ਠੱਗੀ ਤੇ ਚੋਰੀ ਦਾ ਮਾਮਲਾ, ਪਰ ਪੁਲਿਸ ਜਿਹੜਾ ਹੈ ਇਸ ਤੇ ਜਿਹੜੀ ਆ ਢਿੱਲੀ ਕਾਰਵਾਈ ਕਰ ਰਹੀ ਆ, ਤੇ ਪੁਲਿਸ ਦੇ ਸੀਐਮ ਮਾਨ ਨੂੰ ਕੀ ਕਹਿਣਾ ਚਾਹੋਗੇ ਇਸ ਬਾਰੇ?
ਅਸੀਂ ਤਾਂ CM ਮਾਨ ਨੂੰ ਇਹ ਕਹਿਣਾ ਚਾਹਾਂਗੇ, ਚਾਹੇ ਕੋਈ ਘਰੇਲੂ ਮਸਲਾ ਆ, ਚਾਹੇ ਕੋਈ ਕਿਸੇ ਤਰ੍ਹਾਂ ਦਾ ਵੀ ਮਸਲਾ, ਲੇਕਿਨ ਜੇ ਉਹ ਸੌਟ ਆਊਟ ਘਰ ਬੈਠ ਕੇ ਹੁੰਦਾ ਆ ਜਾਂ ਲੋਕਲ ਪੁਲਿਸ ਕੋਲ ਹੁੰਦਾ, ਉਹਨੂੰ ਕਰ ਲੈਣਾ ਚਾਹੀਦਾ। ਲੇਕਿਨ ਅਸੀਂ CM ਮਾਨ ਸਾਹਿਬ ਨੂੰ ਇਹੀ ਕਹੂੰਗੀ ਕਿ ਸਾਡੀ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ, ਰਾਵਲਪਿੰਡੀ ਵਾਲਿਆਂ ਨੇ ਕੋਈ ਸੁਣਵਾਈ ਨਹੀਂ ਕੀਤੀ, ਪਾਂਸਟੇ ਵਾਲਿਆਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਹ ਕਹਿੰਦੇ ਸਾਡੇ ਕੋਲ ਸਟਾਫ ਹੀ ਹੈ ਨਹੀਂ। ਫਿਰ ਤੁਸੀਂ ਮੈਂ ਤਾਂ CM ਮਾਨ ਸਾਹਿਬ ਨੂੰ ਕਹੂੰਗੀ ਸੀ ਪਾਂਸਟੇ ਵਾਲੀ ਚੌਂਕੀ ਜਿਹੜੀ ਬੰਦ ਕੀਤੀ ਜਾਵੇ। ਅਗਰ ਉੱਥੇ ਸਟਾਫ ਹੀ ਹੈ ਨਹੀਂ ਤਾਂ ਫਿਰ ਉਸ ਚੌਂਕੀ ਦਾ ਫਾਇਦਾ ਕੀ ਆ?
ਪੁੱਛਗਿੱਛ 'ਚ ਭਾਣਜੇ ਨੇ ਕੁਝ ਮੰਨਿਆ ਕਿ 30 ਲੱਖ ਰੁਪਏ ਦੇ ਆਸ-ਪਾਸ ਜਿਹੜੀ ਠੱਗੀ ਹੋਈ ਕਿੱਥੇ ਵਰਤੀ ਗਈ?
ਉਹਨੇ ਮੇਰੇ ਤੋਂ ਮੰਨ ਲਈ ਆ, ਪਰ ਪੁਲਿਸ ਨੇ ਇਹ ਗੱਲ ਕਹਿੰਦੇ ਇੱਦਾਂ ਨਹੀਂ ਹੋ ਸਕਦੀ, ਉਹ ਕਿਤੇ ਜਾ ਕੇ ਝੂਠ ਵੀ ਬੋਲ ਸਕਦਾ ਆ, ਉਹ ਇੰਝ ਵੀ ਕਰ ਸਕਦਾ। ਇਹ ਤਾਂ ਬਾਅਦ ਦੀਆਂ ਗੱਲਾਂ ਨਾ, ਜਿਹੜਾ ਬੇਸਿਕ ਸੀ ਉਹਨਾਂ ਨੂੰ ਇਹ ਪੁੱਛਣਾ ਚਾਹੀਦਾ ਸੀ, ਉਹਨਾਂ ਨੇ ਕੁਛ ਨਹੀਂ ਪੁੱਛਿਆ। ਮੇਰੇ 2 ਮਹੀਨੇ ਖਰਾਬ ਕੀਤੇ। ਮੈਂ ਇੱਕ ਮਹੀਨੇ ਦੀ ਛੁੱਟੀ ਲੈ ਕੇ ਆਈ ਸੀ ਅਤੇ ਮੈਂ ਫੇਰ ਛੁੱਟੀ ਵਧਾਈ ਆ ਤਾਂ ਕਿ ਪੁਲਿਸ ਤੋਂ ਹੋ ਸਕਦਾ ਟਾਈਮ ਨਾ ਹੋਵੇ। ਮੇਰਾ ਦੂਸਰਾ ਮਹੀਨਾ ਵੀ ਉਹਨਾਂ ਨੇ ਖਰਾਬ ਕੀਤਾ। ਮੇਰੇ ਬੱਚੇ ਆ ਉੱਥੇ ਨਿੱਕੇ ਨਿੱਕੇ, ਉਹਨਾਂ ਦੀ ਪੜ੍ਹਾਈ ਦਾ ਖਰਾਬ ਹੁੰਦਾ। ਮੈਂ ਆਪ ਜੋਬ ਕਰਦੀ ਹਾਂ, ਮੇਰੀ ਜੋਬ ਨੂੰ ਵੀ ਹੁਣ ਇਸ ਵੇਲੇ ਖਤਰੇ 'ਚ ਹੀ ਆ, ਪਤਾ ਨਹੀਂ ਉਹਨਾਂ ਨੇ ਰੱਖਣਾ ਜਾਂ ਨਹੀਂ ਰੱਖਣਾ ਮੈਨੂੰ। ਮੇਰਾ ਇੰਨਾ 30-35 ਲੱਖ ਦਾ ਨੁਕਸਾਨ ਵੀ ਹੋ ਗਿਆ। ਮੇਰੇ ਫਾਦਰ ਦਾ ਵੀ ਇਹ ਹਾਲ ਹੋਇਆ, ਬੱਚਿਆਂ ਨੂੰ ਉਹਨੇ ਬਹੁਤ ਮੈਂਟਲੀ ਟੋਰਚਰ ਕੀਤਾ ਆ।
ਬੱਚੇ 2 ਮਹੀਨੇ 'ਚ ਭਾਜੀ ਤੁਸੀਂ ਕਹਿਣਾ ਝੂਠ ਬੋਲਦੇ ਆ, ਇਸ਼ਾਰਿਆਂ ਨਾਲ ਹੀ ਗੱਲਾਂ ਕਰਦੇ ਸੀ, ਮੂੰਹ ਤੋਂ ਬੋਲਦੇ ਹੀ ਨਹੀਂ ਸੀਗੇ।
ਤੇ ਇੱਥੇ ਤੁਹਾਡੇ ਆਉਣ ਤੋਂ ਪਹਿਲਾਂ ਤੁਹਾਨੂੰ ਇਸ ਬੰਦੇ ਤੇ ਕੋਈ ਸ਼ੱਕ ਵੀ ਨਹੀਂ ਹੋਇਆ ਕਿਸੇ ਤਰ੍ਹਾਂ ਦਾ ਵੀ ਇਹ ਤੁਹਾਡੇ ਪੈਸੇ ਨਾਲ ਛੇੜਛਾੜ ਕਰ ਰਿਹਾ ਜਾਂ ਤੁਹਾਡੇ ਪਰਿਵਾਰਕ ਮੈਂਬਰਾਂ ਨਾਲ ਕੋਈ ਨੁਕਸਾਨ ਕਰ ਰਿਹਾ?
ਨਹੀਂ, ਮੈਨੂੰ ਜਦੋਂ ਮੈਂ ਉਹਨਾਂ ਨੂੰ ਫੋਨ ਕਰਦੀ ਸੀ ਨਾ, ਤਾਂ ਜਦੋਂ ਮੈਂ ਪੁੱਛਦੀ ਸੀ ਪਾਪਾ ਜੀ ਕਿੱਥੇ ਆ, ਕਹਿੰਦੇ ਉਹ ਹੈ ਨਹੀਂ ਇੱਥੇ। ਮੇਰੇ ਹਸਬੈਂਡ ਨੇ ਇਹ ਗੱਲ ਮੈਨੂੰ ਕਹੀ ਆ, ਸੁਰਿੰਦਰ ਮੈਨੂੰ ਕਿਤੇ ਗੜਬੜ ਲੱਗਦੀ ਆ ਕਿ ਇਹ ਜਦੋਂ ਪਾਪਾ ਜੀ ਨਾਲ ਗੱਲ ਕਰਦਾ ਇਹਦੇ ਪਿੱਛੇ ਖੜ੍ਹੇ ਰਹਿੰਦਾ ਆ, ਕੋਈ ਗੜਬੜ ਆ ਕਿਤੇ ਨਾ ਕਿਤੇ, ਇਹਦੀਆਂ ਅੱਖਾਂ ਮੈਨੂੰ ਦੱਸਦੀਆਂ ਆ। ਜਦੋਂ ਇਹ ਜਿੱਦਾਂ ਜਾਣਾ ਬਾਹਰ ਅਤੇ ਅਸੀਂ ਕਹਿਣਾ ਕੀ ਖਾਧਾ ਅੱਜ, ਕਹਿਣਾ ਬਾਹਰੋਂ ਹੀ ਲੈ ਆਉਂਦਾ ਸੀ ਖਾਣਾ, ਬਾਹਰੋਂ ਹੀ ਲੈ ਆਉਂਦਾ ਸੀ ਖਾਣਾ।
ਇਹ ਪੂਰੀ ਜਿਹੜੇ ਤੁਹਾਡੇ ਨਾਲ ਇਹ ਵਾਰਦਾਤ ਹੋਈ ਹੈ, ਇਹ ਇਕੱਲਾ ਇਹੀ ਵਿੱਚ ਸ਼ਾਮਲ ਹੈ ਜਾਂ ਇਹਦੇ ਨਾਲ ਹੋਰ ਵੀ ਕੋਈ ਹੈ? ਜੇ ਕੋਈ ਹੋਰ ਵੀ ਇਹਦੇ ਨਾਲ ਹੈ ਤੇ ਉਹਨਾਂ ਦੇ ਨਾਮ ਤੁਸੀਂ ਜਨਤਕ ਕਰ ਸਕਦੇ ਹੋ?
ਇਹਦੇ ਨਾਲ ਹਾਂਜੀ, ਇਹਦੇ ਨਾਲ ਇਹਦੀ ਇੱਕ ਤਾਂ ਗਰਲ ਫਰੈਂਡ ਆ, ਉਹ ਪਿਛਲੇ 7 ਸਾਲਾਂ ਤੋਂ ਇਹਦੇ ਨਾਲ ਰਿਲੇਸ਼ਨਸ਼ਿਪ 'ਚ ਵਾ। ਉਹ ਹੈਗੀ ਸਾਡੇ ਪਿੰਡ ਦੀ ਆ, ਪਿੰਡ ਨਰੂੜ ਦੀ ਆ, ਇਹ ਸਾਡੇ ਪਿੰਡ ਦਾ ਦੋਹਤਾ ਆ।
ਅੱਛਾ, ਕੀ ਨਾਮ ਆ ਉਹ ਲੜਕੀ ਦਾ?
ਲੜਕੀ ਦਾ ਨਾਂ ਸਿਮਰਜੀਤ ਕੌਰ ਸਿਮਰਨ ਆ।
ਉਹਦੀ ਠੱਗੀ 'ਚ ਕੋਈ ਭੂਮਿਕਾ ਹੈਗੀ?
ਹਾਂ, ਹੈਗੀ ਆ, 100% ਸ਼ੋਰ ਹੈਗੀ ਆ, ਕਿਉਂਕਿ ਉਹਦੇ ਨਾਲ ਇਹ ਸਾਰੇ ਮੇਲੇ ਅਟੈਂਡ ਕਰਦਾ ਆ, ਸਾਰੇ ਹੋਟਲ ਅਟੈਂਡ ਕਰਦਾ ਆ, ਹਰ ਜਗ੍ਹਾ ਜਾਂਦਾ ਆ। ਇਹਦੀਆਂ ਇੰਸਟਾਗ੍ਰਾਮ 'ਤੇ ਫੋਟੋਆਂ ਆ, ਸਭ ਕੁਛ ਹੀ ਆ ਇਹਦਾ, ਪੂਰੀ USB ਭਰੀ ਪਈ ਹੈ ਇਹਦੀਆਂ ਤਸਵੀਰਾਂ ਦੇ ਨਾਲ। ਇਹ ਕੋਈ ਨਾਰਮਲ ਕੁੜੀ ਜਾਂ ਮੁੰਡਾ ਇਸ ਤਰ੍ਹਾਂ ਦੀਆਂ ਤਸਵੀਰਾਂ ਨਹੀਂ ਕਰਾਉਂਦਾ ਹੈਗਾ। ਲੇਕਿਨ ਮੈਂ ਸਿਰਫ ਆਈ ਇਹਨਾਂ ਦੀ ਤਸਵੀਰ ਸ਼ੋਅ ਕਰਦੀ ਹਾਂ ਕਿ ਇਹ ਤੋਂ ਇਲਾਵਾ ਮੇਰੇ ਤੋਂ 400 ਤਸਵੀਰਾਂ ਇਹਨਾਂ ਦੀਆਂ ਹੋਰ ਪਈਆਂ ਆ।
ਤੇ ਇਹਨੇ ਇਹ ਲੜਕੀ ਦਾ ਜ਼ਿਕਰ ਤੁਹਾਡੇ ਤੋਂ ਪਹਿਲਾਂ ਵੀ ਕਦੀ ਕੀਤਾ?
ਹਾਂਜੀ, ਇਹਨੇ ਮੇਰੇ ਨਾਲ, ਮੇਰੀ ਮਦਰ ਦੀ 2020 ਦੇ ਵਿੱਚ ਡੈਥ ਹੋਈ ਆ। ਇਹਨੇ ਮੇਰੇ ਨਾਲ ਕਿਹਾ ਵੀ ਮੈਂ ਮਾਸੀ ਇਹ ਨਾਲ ਸ਼ਾਦੀ ਕਰਨਾ ਚਾਹੁੰਦਾ ਆ। ਮੈਂ ਇਹ ਗੱਲ ਨਹੀਂ ਕਹੀ, ਮੈਂ ਕਿਹਾ ਫਰੈਂਡਸ਼ਿਪ ਤਾਂ ਸਾਰਿਆਂ ਦੀ ਹੁੰਦੀ ਆ, ਪਰ ਤੂੰ ਸ਼ਾਦੀ ਨਾ ਕਰੀ, ਤੇਰੇ ਡੈਡੀ ਦੇ ਵੀ ਸਹੁਰੇ ਇੱਥੇ, ਤੇਰੇ ਸਹੁਰੇ ਵੀ ਇੱਥੇ ਹੀ ਆ। ਉਸ ਤੋਂ ਬਾਅਦ ਮੈਂ ਇਹਦੀ ਮੰਮੀ ਨੂੰ ਬੁਲਾਇਆ ਆਪਣੇ ਘਰ। ਮੰਮੀ ਨੂੰ ਜਦੋਂ ਬੁਲਾਇਆ ਹੈ ਨਾ, ਅਤੇ ਉਹਦੀ ਮੰਮੀ ਨੇ ਕਿਹਾ ਵੀ ਮੈਨੂੰ ਨਹੀਂ ਇਹ ਰਿਸ਼ਤਾ ਮਨਜ਼ੂਰ ਨਹੀਂ ਹੈਗਾ। ਫਿਰ ਮੈਂ ਕਿਹਾ ਮੈਂ ਕਹਾਣੀ ਖਤਮ ਸਮਝਾਂ? ਉਹਨਾਂ ਨੇ ਕਿਹਾ ਕਹਾਣੀ ਖਤਮ ਆ। ਉਸ ਤੋਂ ਬਾਅਦ ਫਿਰ ਜਦੋਂ ਮੈਂ ਚਲੇ ਗਈ ਹਾਂ 2020 'ਚ ਮੰਮੀ ਆਪਣੀ ਦਾ ਸੰਸਕਾਰ ਕਰਕੇ, ਉਸ ਤੋਂ ਬਾਅਦ 2 ਸਾਲਾਂ ਬਾਅਦ ਫਿਰ ਇਹ ਰਿਲੇਸ਼ਨ 'ਚ ਹੋ ਗਿਆ। ਆਹ ਕੁੜੀ ਆ, ਆਹ ਮੁੰਡਾ, ਦੋਨੇ ਜਣੇ ਆ, ਦੇਖ ਲਓ।
ਇਸ ਤੋਂ ਇਲਾਵਾ ਤੁਹਾਡੇ ਕੋਲ ਕੋਈ ਹੋਰ ਪ੍ਰੂਫ ਹੈਗਾ ਜਿਹਦੇ ਵਿੱਚ ਇਹਨੇ ਪੂਰੇ ਤਰੀਕੇ ਨਾਲ ਆਪਣੀ ਚੋਰੀ ਦੇ ਬਾਰੇ ਮੰਨਿਆ ਹੋਵੇ ਜਾਂ ਕਿਸੇ ਨਾਲ ਇਸ ਤਰੀਕੇ ਦੀ ਗੱਲਬਾਤ ਕੀਤੀ ਹੋਵੇ?
ਹਾਂ, ਮੇਰੇ ਤੋਂ ਇਹਦੀ ਚੈਟਿੰਗ ਆ, ਪੂਰੀ ਇਹਦੀ ਚੈਟਿੰਗ ਆ, ਜਿਹਦੇ ਤੋਂ ਇਹਨੇ ਕਿਹਾ ਕਿ ਅੱਜ ਮੇਰੀ ਮਾਸੀ ਨੇ ਆ ਜਾਣਾ, ਅੱਜ ਮੇਰੇ ਰਾਜ ਖੁੱਲ੍ਹ ਜਾਣੇ ਆ। ਇਹ ਪੂਰੀ ਰਾਤ ਆਪਣਾ ਫੋਨ ਲੈ ਕੇ ਛੱਤ 'ਤੇ ਗਿਆ ਰਿਹਾ। ਛੱਤ 'ਤੇ ਜਦੋਂ ਇਹ 3:30 ਵਜੇ, ਮੇਰੀ ਬੇਟੀ ਬਿਮਾਰ ਸੀ, 3:30 ਵਜੇ ਤੋਂ ਲੈ ਕੇ 6 ਵਜੇ ਤੱਕ, 6 ਵਜੇ ਮੇਰੇ ਭਾਣਜੇ ਉੱਠ ਕੇ ਸਕੂਲ ਜਾਂਦੇ ਆ, 6 ਵਜੇ ਜਦੋਂ ਇਹ ਉੱਤੋਂ ਥੱਲੇ ਉਤਰਿਆ ਉਹਨਾਂ ਨੂੰ ਛੱਡਣ ਵਾਸਤੇ ਹੈ ਨਾ, ਇਹ ਪੂਰੀ ਰਾਤ ਨਹੀਂ ਸੁੱਤਾ। ਇਹਨੇ ਜਿੰਨੀਆਂ ਫੋਨ ਦੇ ਵਿੱਚ ਤਸਵੀਰਾਂ ਸੀ ਨਾ, ਇਹਨੇ ਡਿਲੀਟ ਕਰਤੀਆਂ। ਉੱਤੋਂ ਚੈਟਿੰਗ 'ਚ ਇਹ ਲਿਖਿਆ ਕਿ ਅੱਜ ਮੇਰੀ ਮਾਸੀ ਨੇ ਮੇਰਾ ਫੋਨ ਲੈ ਲੈਣਾ ਆ ਜੇ ਮੈਂ ਉਹਨੂੰ ਪੈਸੇ ਨਾ ਦਿੱਤੇ। ਉਹ ਚੈਟਿੰਗ ਦੇ ਵਿੱਚ ਇਹਨੇ ਐਨ ਮੈਂਸ਼ਨ ਕੀਤਾ ਆ। ਉਸ ਤੋਂ ਬਾਅਦ ਇਹਨੇ ਪਤਾ ਨਹੀਂ ਇਹਦੀ ਨੀਂਦ ਨਹੀਂ ਪੂਰੀ ਹੋਈ, ਇਹ ਡਿਪਰੈਸ਼ਨ 'ਚ ਚਲੇ ਗਿਆ। ਇਹ ਆਇਆ ਸਕੂਲੋਂ, ਆ ਕੇ ਡਿੱਗ ਪਿਆ ਰਸਤੇ 'ਚ। ਮੈਂ ਵਾਸ਼ਰੂਮ 'ਚੋਂ ਬਾਹਰ ਜਦੋਂ ਆਈ ਹਾਂ ਤਾਂ ਇਹ ਪੂਰੀ ਸਾਡੀ ਗਲੀ ਦੇ ਵਿੱਚ ਲੇਟਿਆ ਹੋਇਆ ਸੀ ਸਿੱਧਾ ਹੀ। ਉਸ ਤੋਂ ਬਾਅਦ ਮੈਂ ਚੀਕਾਂ ਮਾਰੀਆਂ, ਆਲੇ ਦੁਆਲੇ ਦੇ ਬੰਦੇ ਜਿੱਦਾਂ ਜਨਾਨੀਆਂ ਗੋਹਾ ਕੂੜਾ ਕਰਨ ਜਾਂਦੀਆਂ, ਉਹ ਕਹਿੰਦੀਆਂ ਵੀ ਮੈਨੂੰ ਮੇਰੇ ਖਰਿਆ ਸਾਡੇ ਅਸੀਂ ਦੋ ਕੁੱਤੇ ਰੱਖੇ ਵੇ, ਕੁੱਤੇ ਹੋਣੇ ਆ ਉਹਨਾਂ ਨੇ ਵੱਢ ਦਿੱਤਾ ਆ। ਜਦੋਂ ਉਹਨਾਂ ਨੇ ਦੇਖਿਆ, ਮੈਂ ਇਹਨੂੰ ਕਲਾਵੇ 'ਚ ਚੁੱਕਿਆ, ਮੈਂ ਕਿਹਾ ਤੈਨੂੰ ਕੀ ਹੋਇਆ? ਇਹ ਬੇਹੋਸ਼ ਹੋਇਆ ਸੀ, ਇਹਦੀਆਂ ਬਾਹਾਂ ਇੰਝ ਮੁੜੀਆਂ ਸੀਗੀਆਂ।
ਇਹਨੇ ਮੇਰੇ ਨਾਲ ਬਹੁਤ ਵੱਡਾ ਇੱਥੋਂ ਤੱਕ ਵੀ ਧੋਖਾਧੜੀ ਕੀਤੀ। ਫਿਰ ਮੈਨੂੰ ਇਹ ਮੁੰਡਾ ਜਿਹੜਾ ਮੇਰੇ ਨਾਲ ਹੈ, ਇਹਨੂੰ ਚੁੱਕ ਕੇ ਗੱਡੀ 'ਚ ਪਾ ਕੇ ਅਸੀਂ ਇਹਨੂੰ ਪਾਂਸਟੇ ਲੈ ਕੇ ਗਏ ਹੋਸਪਿਟਲ, ਸਿਵਲ ਹਸਪਤਾਲ। ਉੱਥੇ ਵਾਲਿਆਂ ਨੇ ਸਾਨੂੰ ਜਵਾਬ ਦੇ ਦਿੱਤਾ। ਫਿਰ ਅਸੀਂ ਚੱਕ ਕੇ ਇਹਨੂੰ ਸਿਵਲ ਹਸਪਤਾਲ ਮੈਂ ਫਗਵਾੜੇ ਲੈ ਕੇ ਗਈ ਹਾਂ। ਫਗਵਾੜੇ ਵਾਲਿਆਂ ਨੇ ਕਿਹਾ ਇਹਨੂੰ ਕੁਛ ਵੀ ਨਹੀਂ ਹੋਇਆ ਹੈਗਾ, ਇਹ ਕੋਈ ਮਸਲਾ ਕੋਈ ਹੋਰ ਆ। ਇਹਦੇ ਸਿਰਫ ਅੱਧੀ ਇੰਨੀ ਬੋਤਲ ਇਹਦੇ ਗਲੂਕੋਸ਼ ਦੀ ਚੜ੍ਹੀ। ਉੱਥੋਂ ਅਸੀਂ ਇਹਦੀ ਛੁੱਟੀ ਦਵਾ ਕੇ ਲੈ ਆਏ ਹਾਂ। ਘਰ ਆਇਆ, ਬੜਾ ਸੋਹਣਾ ਹੋ ਗਿਆ। ਮੈਂ ਇਹਨੂੰ ਕਿਹਾ, ਮੈਂ ਕਿਹਾ ਪੁੱਤਰ ਹੁਣ ਤੂੰ ਠੀਕ ਆ? ਕਹਿੰਦਾ ਮੈਂ ਮਾਸੀ ਠੀਕ ਆ। ਮੈਂ ਕਿਹਾ ਮੇਰਾ ਪੁੱਤ ਮੈਨੂੰ ਦੇ, ਮੈਂ ਰਜਿਸਟਰੀ ਕਰਾਉਣੀ ਆ, ਮੈਨੂੰ ਦੇ, ਮੈਂ ਚੈੱਕ ਕੱਟ ਕੇ ਦੇਵਾਂ ਉਹਦਾ। ਇਹ ਮੈਨੂੰ ਇਹ ਜਿਹੜਾ ਲੰਬੜਦਾਰ ਨੇ ਮੈਨੂੰ ਕਿਹਾ, ਮਾਸੀ ਅੱਜ ਭੂਆ ਦੀਦੀ ਅੱਜ ਅਸੀਂ ਰਜਿਸਟਰੀ ਕਰਾਉਣੀ ਆ ਹਰ ਹਾਲਤ 'ਚ, ਕਿੱਥੇ ਪੈਸੇ ਕੱਢੋ ਨਾ। ਮੈਂ ਕਿਹਾ ਪੈਸੇ ਤਾਂ ATM ਤਾਂ ਇਹਦੇ ਕੋਲ ਜਿਹੜਾ ਬੇਹੋਸ਼ ਹੋਇਆ ਵੀ। ਮੈਂ ਕਿਹਾ ਉੱਠ ਜੋਤੀ ਚੱਲੀਏ। ਮੈਂ ਕਿਹਾ ਕਿੰਨੇ ਵਜੇ ਤੱਕ ਦੇਣ ਲੈਣ ਹੁੰਦਾ? ਕਹਿੰਦਾ 4 ਵਜੇ ਤੱਕ। ਮੈਂ ਕਿਹਾ ਤੂੰ 2 ਘੰਟੇ ਰੈਸਟ ਕਰ, 2 ਵਜੇ ਤੋਂ ਬਾਅਦ ਆਪਾਂ ਚੱਲਦੇ ਹਾਂ। ਇਹਨੇ ਉਸ ਤੋਂ ਬਾਅਦ ਮੈਨੂੰ ਖੁਲਾਸਾ ਕੀਤਾ ਕਿ ਮੇਰੇ ਕੋਲ ਇਸ ਵੇਲੇ ਕੁਛ ਨਹੀਂ ਹੈਗਾ। ਮੇਰੇ ਅਕਾਊਂਟ ਦੇ ਵਿੱਚ 13 ਰੁਪਈਏ ਇੱਕ ਅਕਾਊਂਟ ਦੇ ਵਿੱਚ ਆ, ਇੱਕ ਦੇ ਨੈਸ਼ਨਲ ਬੈਂਕ ਦੇ ਵਿੱਚ 1 ਰੁਪਈਆ 84 ਸੈਂਟ ਆ। ਡੈਡੀ ਦੇ ਅਕਾਊਂਟ 'ਚ ਕੋਈ ਪੈਸਾ ਨਹੀਂ ਹੈਗਾ।
ਕੀ ਤੁਸੀਂ ਪੁਲਿਸ ਨੂੰ ਕਿਹਾ ਕਿ ਇਹਦੇ ਜਿਹੜੇ ਪਰਸਨਲ ਬੈਂਕ ਅਕਾਊਂਟ ਦੀ ਜਾਂਚ ਪੜਤਾਲ ਕੀਤੀ ਜਾਵੇ, ਇਸ ਤਰੀਕੇ ਦੇ ਫਾਈਲ ਹੁੰਦੀ ਹੈ?
ਕੀਤੀ, ਉਹ ਕਹਿੰਦੇ ਅਸੀਂ ਕੁਛ ਨਹੀਂ ਕਰ ਸਕਦੇ। ਉਹ ਕਹਿੰਦੇ ਅਸੀਂ ਕੁਛ ਨਹੀਂ ਕਰ ਸਕਦੇ, ਇਹ ਮਸਲਾ ਹੀ ਕੋਈ ਹੋਰ ਆ। ਉਹ ਪੇਪਰ ਇੱਦਾਂ ਦੇਖ ਕੇ ਪੇਪਰ ਇੱਦਾਂ ਮੂੰਹ ਮਾਰ ਦਿੰਦੇ ਆ, ਕਹਿੰਦੇ ਅਸੀਂ ਕੁਛ ਨਹੀਂ ਕਰ ਸਕਦੇ।
ਕੀ ਕਹਿੰਦੇ ਤੁਹਾਡਾ ਘਰੇਲੂ ਮਾਮਲਾ ਇਸ ਤਰ੍ਹਾਂ ਤੁਹਾਨੂੰ ਕਹਿ ਰਹੇ ਆ, ਪਰ ਤੁਹਾਡੇ ਨਾਲ ਠੱਗੀ ਹੋਈ ਹੈ ਜਾਂ ਇਹ ਘਰੇਲੂ ਮਾਮਲਾ ਵੀ ਆ?
ਇਸ ਤਰ੍ਹਾਂ ਕਹਿੰਦੇ ਆ। ਠੱਗੀ ਹੋਈ ਆ, ਠੱਗੀ ਹੋਈ ਆ। ਮੈਂ ਤਾਂ ਕਹਿੰਦੀ ਕੋਈ ਵੀ NRI ਜਿਹੜਾ ਨਾ ਇੰਡੀਆ 'ਚ ਜਾਂ Punjab 'ਚ ਦਾਖਲ ਨਾ ਹੋਵੇ। ਇੱਥੇ ਚੋਰ ਬਜ਼ਾਰੀ ਜ਼ਿਆਦਾ, ਕੋਈ ਪ੍ਰਸ਼ਾਸਨ ਕਿਸੇ ਦੀ ਕੁਛ ਨਹੀਂ ਸੁਣਦਾ ਹੈਗਾ।
ਇਹ ਤੁਹਾਡੇ ਪੂਰੇ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਬੈਂਕ ਦੀ ਵੀ ਢਿੱਲ ਲੱਗ ਰਹੀ ਆ ਵੀ।
ਹਾਂਜੀ, ਮੈਂ ਤਾਂ ਇਹ ਨਹੀਂ ਕਹੂੰਗੀ, ਹੋ ਵੀ ਸਕਦਾ ਆ। ਮੈਨੂੰ ਉਹਨਾਂ ਨੇ ਇਹ ਕਿਹਾ ਵੀ ਤੂੰ ਇੱਥੇ ਦੇ ਬੈਂਕ ਆਪਣਾ ਨਾ ਨੰਬਰ ਦਿਓ, ਫੋਨ ਨੰਬਰ ਦਿਓ। ਮੈਂ ਕਿਹਾ ਵੀ ਮੈਂ ਆਪਣਾ ਬਾਹਰਲਾ ਨੰਬਰ ਦੇ ਦੇਵਾਂ। ਉਹਨਾਂ ਨੇ ਕਿਹਾ ਬਾਹਰ ਦਾ ਨਹੀਂ ਚਾਹੀਦਾ, ਇੱਥੇ ਦਾ ਚਾਹੀਦਾ ਆ। ਅਗਰ ਮੈਂ ਇੱਥੇ ਦਾ ਲੈਂਦੀ ਤਾਂ ਇੱਥੇ ਇਸਤੇਮਾਲ ਕਰਦੀ, ਉੱਥੇ ਜਾ ਕੇ ਤਾਂ ਨਹੀਂ ਕਰਨਾ ਸੀ। ਮੈਂ ਕਿਹਾ ਵੀ ਮੇਰੇ ਇਹ ਭਾਣਜੇ ਨੇ ਦੇਖ ਰੇਖ ਕਰਨੀ, ਜੋ ਵੀ ਕਾਪੀਆਂ ਅਪ ਡਾਊਨ ਕਰਾਉਣੀਆਂ ਇਹਨੇ ਕਰਾਉਣੀਆਂ, ਜਿਹੜੇ ਵੀ ਮੈਂ ਪੈਸੇ ਪਾਊਂਗੀ ਇਹੀ ਅਪ ਡਾਊਨ ਕਰਾਏਗਾ। ਕਹਿੰਦੇ ਠੀਕ ਹੈ, ਤੁਸੀਂ ਇਹਦਾ ਹੀ ਨੰਬਰ ਦੇਵੋ। ਮੈਂ ਇਹਦਾ ਨੰਬਰ ਆਪ ਦਿੱਤਾ ਇਹਨੂੰ। ਇਹਨੂੰ ਇਹ ਨਹੀਂ ਕਹਿ ਕੇ ਗਈ ਕਿ ਤੂੰ ਮੇਰੇ ਅਕਾਊਂਟ 'ਚੋਂ ਪੈਸੇ, ਮੈਂ ਇਹਨੂੰ ਪੁੱਛਦੀ ਰਹੀ ਹਾਂ ਕਿ ਮੇਰੇ ਅਕਾਊਂਟ 'ਚ ਕਿੰਨੇ ਪੈਸੇ ਹੋ ਗਏ ਆ, ਮੈਨੂੰ ਮਾੜਾ ਜਿਹਾ ਚੈੱਕ ਕਰਕੇ। ਮਾਸੀ ਮੈਨੂੰ ਕਹਿੰਦਾ ਪਿਛਲੇ ਦਿਨਾਂ 'ਚ 3 ਕੁ ਸਾਲ, 2 ਸਾਲ ਪਹਿਲਾਂ ਕਹਿੰਦਾ ਮਾਸੀ 9 ਲੱਖ ਤੁਸੀਂ ਰੁਪਈਆ ਭੇਜਿਆ ਆ ਮੈਨੂੰ। ਮੈਂ ਕਿਹਾ ਹਾਂ, ਮੈਂ 9 ਤੋਂ, ਮੈਂ ਕਿਹਾ ਨਹੀਂ 9 ਤੋਂ ਜ਼ਿਆਦਾ ਆ। ਮੈਂ ਕਿਹਾ 7 ਲੱਖ ਦੀ ਤਾਂ ਮੇਰੀ FD ਸੀਗੀ ਅਤੇ ਬਾਕੀ ਵੀ ਮੈਂ ਪੈਸੇ ਭੇਜੇ, ਉਹ ਕਿੱਥੇ ਗਏ ਆ? ਨਹੀਂ ਮਾਸੀ ਆਪ ਨੂੰ ਭੁਲੇਖਾ ਆ। ਮੈਂ ਕਿਹਾ ਕੋਈ ਗੱਲ ਨਹੀਂ, ਉੱਦਾਂ ਤਾਂ ਸਟੇਟਮੈਂਟਾਂ ਨਿਕਲ ਆਉਂਦੀਆਂ, ਗੱਲ ਕੋਈ ਨਹੀਂ। ਇਹ ਵੀ ਗੱਲਾਂ ਉਹਨਾਂ ਮੈਂ ਕਰਦੀ ਰਹੀ। ਮੈਂ ਕਿਹਾ ਤੁਸੀਂ ਭਾਵੇਂ ਹੁਣ 20 ਸਾਲ ਦੀਆਂ ਸਟੇਟਮੈਂਟਾਂ ਕਰਾ ਲਓ, ਪੈਸੇ ਲੱਗਦੇ ਆ, ਸਟੇਟਮੈਂਟ ਨਿਕਲ ਆਉਂਦੀ ਆ। ਉਹਨੇ ਫੇਰ ਵੀ ਨਹੀਂ ਇਹ ਸੋਚਿਆ ਕਿ ਉਹਨੇ ਆ ਕੇ ਹਿਸਾਬ ਲੈਣਾ ਮੇਰੇ ਤੋਂ।
ਜਿਹੜੀਆਂ ਸਾਰੀਆਂ ਟ੍ਰਾਂਜੈਕਸ਼ਨਾਂ ਉਹ ਤੁਸੀਂ ਜਨਤਕ ਕਰੋਗੇ ਵੀ ਕਿਸ ਤਰੀਕੇ ਨਾਲ ਉਹਨੇ ਪੂਰੇ ਪਲੈਨਿੰਗ ਦੇ ਨਾਲ ਜੋ ਤੁਹਾਡੇ
ਹਾਂਜੀ,
ਮੈਡਮ, ਕੁਝ ਟ੍ਰਾਂਸੈਕਸ਼ਨਾਂ ਦਿਖਾ ਦਿਓ।
ਕੋਲ?
ਆਹ ਦੇਖੋ, ਹੈ ਪੂਰੀ ਮੇਰੇ ਕੋਲ ਫਾਈਲ, ਮੈਂ 35 ਪੇਪਰਾਂ ਦੀਆਂ ਹੈ ਨਾ, ਇਹ ਤੋਂ ਪੇਪਰ ਕਢਾਇਓ ਆ।
ਇਹ ਚੱਕ ਲਓ ਜੀ।
ਇਹ ਦੇਖੋ,
ਅੱਛਾ, ਪੂਰੇ 35 ਪੇਪਰ ਹੈ ਜੀ ਇਹ।
ਇਹਦੇ 35 ਪੇਪਰ ਦੋ ਬੈਂਕਾਂ ਦੇ ਆ ਇਹ ਪੇਪਰ। ਇਹ ਸਾਰੀਆਂ ਫੋਟੋ ਕਾਪੀਆਂ ਆ, ਜਿਹਦੇ ਵਿੱਚ ਇਸ ਚੀਜ਼ ਨੂੰ ATM ਨੂੰ ਮੇਰੇ ਫਾਦਰ ਨੇ, ਮੇਰੇ ਭਤੀਜਿਆਂ ਨੂੰ ਪਤਾ ਵੀ ਨਹੀਂ ਇਹਨਾਂ ਚੀਜ਼ਾਂ ਦਾ। ਇਹ ਦੇਖੋ, ਪੂਰੀ ਬੁੱਕ ਬਣੀ ਪਈ ਹੈ ਜਿਹੜੀ ਮੈਂ ਸਟੇਟਮੈਂਟਾਂ ਕਢਾਈਆਂ ਆ। ਇਹਦੇ ਵਿੱਚ ਲਗਾਤਾਰ ਕਿਤੇ ਲੱਖ ਕਢਾਇਆ ਇਹਨੇ, ਪੇਟੀਐਮ ਯੂਜ਼ ਕੀਤਾ ਆ, ਆਪਣੇ ਦੋਸਤਾਂ ਨੂੰ ਹੋਟਲਾਂ 'ਚ, ਆਪਣੀਆਂ ਸਹੇਲੀਆਂ ਨੂੰ ਪੈਸੇ ਪਾਏ ਆ। ਜੇ ਉਹਨਾਂ ਨੂੰ ਪੈਸੇ ਮੈਂ ਪੁੱਛਦੀ ਹਾਂ ਤਾਂ ਉਹ ਕਹਿੰਦੇ ਆ ਹਾਂ ਪਾਏ ਸੀਗੇ, ਅਸੀਂ ਕੋਈ ਗੇਮ ਕਰਨ ਗਏ ਸੀ। ਇਹਨੇ ਖੁਦ ਵੀ ਇਹ ਮੇਰੇ ਤੋਂ ਮੰਨੀ ਆ ਗੱਲ ਕਿ ਮੈਂ ਕੁੜੀਆਂ ਦੇ ਚੱਕਰਾਂ 'ਚ ਪਿਆ ਸੀ। ਇਹਦੇ ਫੋਨ ਦੇ ਵਿੱਚੋਂ ਵੀ ਕਾਫੀ ਕੁੜੀਆਂ ਦੀਆਂ ਚੈਟਿੰਗਾਂ ਨਿਕਲੀਆਂ ਆ। ਮੈਨੂੰ ਨਹੀਂ
ਮੈਡਮ, ਇੱਕ ਕੁੜੀ ਦੀ ਆ ਜਾਂ ਫਿਰ ਬਹੁਤ ਕੁੜੀਆਂ ਇਹਦੇ ਵਿੱਚ ਹੈਗੀਆਂ ਜੀ?
ਫੋਨ 'ਤੇ ਤਾਂ ਚਲੋ ਬਹੁਤ ਹੁੰਦੀਆਂ, ਲੇਕਿਨ ਜਿਹੜੀ ਮੈਨੂੰ ਜ਼ਿਆਦਾ ਸ਼ੋਅ ਹੋਈ ਹੈ, ਇਹ ਸਾਡੇ ਪਿੰਡ ਦੀ ਆ ਕੁੜੀ, ਇਹ ਜਿਹੜੀ ਸ਼ੋਅ ਹੋਈ ਹੈ।
ਇਹਦੇ ਖਾਤੇ 'ਚ ਵੀ ਪੈਸੇ ਗਏ ਜੀ?
ਖਾਤੇ 'ਚ ਨਹੀਂ ਮੈਨੂੰ ਸ਼ੋਅ ਹੁੰਦੇ ਕਿ ਇਹਨੇ ਹੋਰ ਕੋਈ ਖਾਤਾ ਖੁਲਾਇਆ ਜਾਂ ਇਹਦੀ ਮਾਂ ਦੇ ਅਕਾਊਂਟ 'ਚ ਪਾਏ ਆ, ਮੈਨੂੰ ਨਹੀਂ ਪਤਾ ਕਿਹਦੇ ਅਕਾਊਂਟ 'ਚ ਕੀ ਗਿਆ ਆ। ਹੁਣ ਇਸ
ਮੈਮ, ਤੁਹਾਡੀ ਇਹਨਾਂ ਨਾਲ ਕੋਈ ਗੱਲਬਾਤ ਹੋਈ ਇਸ ਮੁੰਡੇ ਨਾਲ ਫਿਲਹਾਲ?
ਮੁੰਡੇ ਨਾਲ ਵੀ ਹੋਈ ਆ, ਕੁੜੀ ਨਾਲ ਵੀ ਹੋਈ ਆ।
ਕੀ ਕਹਿੰਦਾ ਕੀ?
ਕੁੜੀ ਦਾ ਕੀ ਕਹਿਣਾ ਜੀ ਇੱਥੇ?
ਕੁੜੀ ਕਹਿੰਦੀ ਮੈਨੂੰ ਨਹੀਂ ਪਤਾ ਇਹਦੇ ਬਾਰੇ। ਮੈਂ ਕਿਹਾ, ਮੈਂ ਵੀ ਬੈਡ ਲੈਂਗੁਏਜ 'ਚ ਗੱਲ ਕੀਤੀ ਹੈ ਵੀ ਤੂੰ ਇਹਦੇ ਨਾਲ 7 ਸਾਲਾਂ 'ਚ ਰਿਲੇਸ਼ਨ 'ਚ ਰਹੀ ਆ, ਤੈਨੂੰ ਕਾਹਤੇ ਨਹੀਂ ਪਤਾ ਹੈਗਾ। ਇੱਥੇ ਮੇਰੇ ਕੋਲ ਇੱਕ ਕਾਰਡ ਪਿਆ ਜਿਹਦੇ ਤੋਂ ਇਹਨੇ ਅੰਗੂਠੀਆਂ ਕਰਾ ਕੇ ਪਾਈਆਂ ਆ। ਆਹ ਦੇਖੋ, ਇਹ ਨਿਕਲੀਆਂ ਇਹਦੇ ਪੇਪਰ।